ਦੇਖੋ ਅੱਜ ਦਾ ਟਰੈਕਟਰ ਮਾਰਚ ਜਿਹੜਾ ਇਹ ਲੈਂਡ ਪੂਲਿੰਗ ਜਿਹੜੀ ਪਾਲਸੀ ਆ ਉਹਦੇ ਸਬੰਧ ਵਿੱਚ ਆ ਕਿ ਇਹ ਪਾਲਸੀ ਜਿਹੜੀ ਆ ਸਰਕਾਰ ਨੂੰ ਤੁਰੰਤ ਵਾਪਸ ਲੈਣੀ ਚਾਹੀਦੀ ਹੈ ਉਹਦੇ ਸਬੰਧ ਵਿੱਚ ਅੱਜ ਪੂਰੇ ਪੰਜਾਬ ਵਿੱਚ ਜਿੱਥੇ ਵੀ ਲੈਂਡ ਪੂਲਿੰਗ ਦੇ ਵਿੱਚ ਜ਼ਮੀਨ ਆਈ ਆ ਐਕਵਾਇਰ ਕੀਤੀ ਇਹਨਾਂ ਨੇ ਉਹ ਸਾਰੇ ਜਗ੍ਹਾ-ਜਗ੍ਹਾ ਦੇ ਉੱਤੇ ਅੱਜ ਟਰੈਕਟਰ ਮਾਰਚ ਹੋ ਰਹੇ ਆ ਸੰਯੁਕਤ ਮੋਰਚੇ ਦੀ ਕਾਲ ਆ ਸੰਯੁਕਤ ਮੋਰਚੇ ਨੇ ਪ੍ਰਣ ਕਰ ਲਿਆ ਕਿ ਇੱਕ ਵੀ ਜ਼ਮੀਨ ਜਾਂ ਤਾਂ ਇੱਕ ਵੀ ਮਰਲਾ ਉਹ ਨਹੀਂ ਵੋਣ ਦਿੱਤਾ ਜਾਊਗਾ ਅਗਲੇ ਸੰਘਰਸ਼ ਜਿਹੜੇ ਸਾਡੇ ਜਿਹੜੇ ਅਗਲੇ ਪ੍ਰੋਗਰਾਮ ਲਿਖੇ ਹੋਏ ਆ 24 ਤਰੀਕ ਨੂੰ ਮੁੱਲਾਂਪੁਰ ਤਖਾ ਵਿੱਚ ਇੱਕ ਵੱਡੀ ਰੈਲੀ ਕਰਕੇ ਉੱਥੋਂ ਐਲਾਨ ਕੀਤਾ ਜਾਊਗਾ ਕਿ ਇਹ ਸੰਘਰਸ਼ ਨੂੰ ਕਿਹੜੇ ਤਰੀਕੇ ਨਾਲ ਲੜਨਾ ਚੰਡੀਗੜ੍ਹ ਚ ਲੜਨਾ ਕਿ ਲੁਧਿਆਣੇ ਚ ਲੜਨਾ ਵੱਡੇ ਜਿਹੜੇ ਪੱਕੇ ਜਿਹੜੇ ਮੋਰਚੇ ਲਾਏ ਜਾਣਗੇ ਇਹ ਜਿੰਨਾ ਚਿਰ ਪਾਲਿਸੀ ਵਾਪਸ ਨਹੀਂ ਲਈ ਜਾਊਗੀ ਉਹਨਾਂ ਚਿਰ ਜਿਹੜੇ ਉਹ ਚੁੱਪ ਨਹੀਂ ਬਹਿਣਗੇ ਕਿਸਾਨ ਤਾਂ ਤਨਾਫ ਜਿਹੜੇ ਮੁਖਮਾ ਪਈ ਹੋ ਕੇ ਨੇ ਕਿਸਾਨਾਂ ਨੂੰ ਇਹਦਾ ਜਿਹੜਾ ਫਾਇਦਾ ਹੋਏਗਾ ਬਿਲਕੁਲ ਉਹ ਜਿਹੜੀ ਕਿਸਾਨ ਦਾ ਮੁਖਮਾ ਪੰਜਾਬ ਦਾ ਮੁੱਖ ਮੰਤਰੀ ਆ ਉਹ ਤੁਹਾਨੂੰ ਪਤਾ ਹੀ ਹੈ ਕਿੰਨਾ ਕਿ ਝੂਠ ਬੋਲਦਾ ਉਹ ਇੱਕ ਝੂਠ ਬੋਲ ਕੇ ਅੱਗੇ ਰਾਜਨੀਤੀ ਚਾਹੇ ਤੇ ਹੁਣ ਝੂਠ ਬੋਲ ਕੇ ਲੋਕਾਂ ਦੀਆਂ ਜ਼ਮੀਨਾਂ ਖੋਣੀਆਂ ਚਾਹੁੰਦੇ ਆ ਪਰ ਲੋਕ ਜਿਹੜੇ ਹੁਣ ਸਮਝ ਗਏ ਆ ਲੋਕ ਸਿਆਣੇ ਆ ਕਦੀ ਵੀ ਆਪਣੀ ਜ਼ਮੀਨ ਜਿਹੜੀ ਉਹ ਕਿਸੇ ਦੇ ਕਹਿਣ ਤੇ ਭਾਵੇਂ ਉਹ ਪੰਜਾਬ ਦਾ ਸੀਐਮ ਹੋਵੇ ਭਾਵੇਂ ਕੋਈ ਵੀ ਹੋਵੇ ਕਿਸੇ ਦੇ ਕਹਿਣ ਤੇ ਜ਼ਮੀਨ ਜਿਹੜੀ ਆਪਣੀ ਨਹੀਂ ਦੇਣਗੇ ਕਿੰਨਾ ਚਿਰ ਸੰਘਰਸ਼ ਇਹ ਚੱਲੇਗਾ ਵੇਖੋ ਜਿੰਨਾ ਚਿਰ ਇਹ ਪਾਲਿਸੀ ਵਾਪਸ ਨਹੀਂ ਹੁੰਦੀ ਉਹਨਾਂ ਚਿਰ ਇਹ ਸੰਘਰਸ਼ ਚੱਲੂਗਾ ਭਾਵੇਂ ਚ 6 ਮਹੀਨੇ ਲੱਗ ਜਾਣ ਤੇ ਭਾਵੇਂ ਸਾਲ ਲੱਗ ਜਾਣ ਭਾਵੇਂ ਵੱਧ ਲੱਗ ਜੇ ਉਹਨਾਂ ਚਿਰ ਇਹ ਸੰਘਰਸ਼ ਜਿਹੜਾ ਚੱਲ ਪੁੱਤਰ ਸੇਮ ਸਿੰਘ ਡੇਰੀਵਾਲ ਮਾਜਾ ਕਿਸਾਨ ਸੰਗਤ ਕਮੇਟੀ ਤੋਂ ਬਲਾਉਂ ਕਰਦਾ ਤੂੰ ਗੱਲ ਇਹ ਆ ਵੀ ਸਰਕਾਰ ਜਿਹੜੀ ਆ ਨਾ ਦੋਵੇਂ ਸਰਕਾਰਾਂ ਜਿਹੜੀਆਂ ਇਹਨਾਂ ਦੇ ਚ ਰੰਗ ਜੇਬ ਦੀ ਰੂਹ ਜਿਹੜੀ ਉਹ ਪ੍ਰਵੇਸ਼ ਹੋ ਗਈ ਆ ਇਹਨਾਂ ਦੇ ਦਿਨ ਮਾੜੇ ਆਏ ਆ ਰੰਗ ਜੇਬ ਜਿਹੜਾ ਇਹਦੀ ਭਗਤੀ ਵੀ ਬਹੁਤ ਜ਼ਿਆਦਾ ਹੀ ਇਹ ਰਾਜ ਭਾਗ ਜਿਹੜਾ ਵਾ ਨਾ ਇਹ ਭਗਤੀ ਤੋਂ ਬਗੈਰ ਨਹੀਂ ਮਿਲਦਾ ਦੋਈ ਗੱਲਾਂ ਨੇ ਜਾਂ ਬੰਦਾ ਸਿੱਧੇ ਕੰਮ ਕਰਨ ਦਾ ਪਿੰਦਾ ਜਾਂ ਪੁੱਠੇ ਕਰਨ ਦਾ ਭਗਤੀ ਦੇ ਉਹ ਪਰਖ ਹੁੰਦੀ ਆ ਜਿੱਦਾਂ ਰਾਵਣ ਦੀ ਭਗਤੀ ਸੀ ਤੇ ਉਹਨੇ ਸੀਤਾ ਨੂੰ ਜਾ ਪੰਗਾ ਲਿਆ ਤੇ ਫਿਰ ਉਹਦਾ ਕਾਲ ਬਣਿਆ ਉਹ ਕੰਮ ਕਰ ਹੁਣ ਵੰਡਿਆ ਵਾ ਰੰਗਜੀਤ ਦੇ ਉਹਦੇ ਵਿੱਚ ਦੱਸਿਆ ਮੈਂ ਵੀ ਰੰਗਜੀਤ ਦੀ ਰੂਹ ਨਾਲ ਦੋਵੇਂ ਪ੍ਰਧਾਨ ਮੰਤਰੀ ਦੇ ਮਿੱਤ ਬਾਦ ਇਹ ਇੱਕ ਜਿਹੜਾ ਪੰਜਾਬ ਸਰਕਾਰ ਆ ਇਹਦੇ ਚ ਜਿਹੜੀ ਰੰਗਜੀਤ ਦੀ ਰੂਹ ਪਰਵੇਸ਼ ਹੋ ਗਈ ਆ ਇਹਨਾਂ ਦਾ ਆ ਗਿਆ ਅੰਤ ਜੱਟਾਂ ਕੋ ਜਮੀਨਾ ਖੋਣ ਡੈ ਵੇ ਆਏ ਜਿਹੜੀਆਂ ਕੇ ਸਾਡੇ ਬੰਦਾ ਸਿੰਘ ਭਾਦਰ ਨੇ ਖੰਡਾ ਖੜਕਾ ਕੇ ਨਦੇੜ ਦੀ ਧਰਤੀ ਤੋਂ ਮਹਾਰਾਜ ਕਲਗੀਧਰ ਪਾਤਸ਼ਾਹ ਦਾ ਥਾਪੜਾ ਲੈ ਕੇ ਤੇ ਖੰਡਾ ਖੜਕਾ ਕੇ ਰੰਗ ਜੇ ਬਸਰੰਦ ਫਤੇ ਕਰਕੇ ਤੇ ਸਾਨੂੰ ਇਹ ਜ਼ਮੀਰਾਂ ਜ਼ਮੀਨਾ ਜਿਹੜੀਆਂ ਨੇ ਦਿੱਤੀਆਂ ਹੀ ਸਾਡਾ ਖੂਨ ਦਾ ਕਿਉਂ ਨਾ ਕਿਣਕਾ ਕਿਣਕਾ ਵਹਿ ਜੇ ਸਿੱਧੀਆਂ ਕਬ ਪ੍ਰਾਪਤ ਕਰ ਲਾਂਗੇ ਜਿਹੜੀ ਜ਼ਮੀਨ ਆ ਇਹਦੇ ਤੇ ਜੱਟ ਜਿਹੜਾ ਉਹ ਇੱਕ ਬੰਨਾ ਵੱਡਿਆਂ ਬੰਦੇ ਨੂੰ ਬੰਦਾ ਮਾਰ ਦਿੰਦਾ ਤੇ ਇਹਦੇ ਹੁਣਾਂ ਦੇ ਕਿਲੇ ਖੋਲਾਂਗੇ ਫੀਦੀਆਂ ਮਨਜ਼ੂਰ ਆ ਜ਼ਮੀਨਤ ਵੇਰ ਨਹੀਂ ਹੋਣ ਦਿਆਂਗੇ ਅੱਜ ਇਸੇ ਰੋਸ ਦੇ ਵਿੱਚ ਪਿੰਡ ਕਰਾਲੇ ਤੋਂ ਲੈ ਕੇ ਗਰਦਾਸਪੁਰ ਦੇ ਚਾਰ ਚਫੇਰੇ ਸਟਰੈਲਟਰ ਮਾਰਚ ਕੱਢਿਆ ਜਾਊਗਾ ਸਰਕਾਰ ਨੂੰ ਚੇਤਾਵਨੀ ਦਿੱਤੀ ਜਾਊਗੀ ਅਜੇ ਸਿਰਫ ਏਕ ਡੈਲੰਗਾ ਫਿਰਮ ਬਾਕੀ ਆ ਉਹ ਪ੍ਰਧਾਨ ਸਾਹਿਬਾੜੇ ਨੇ ਅੱਗੇ ਦੱਸ ਦਿੱਤਾ ਇਹ ਸੰਘਰਸ਼ ਭਾਵੇਂ ਕਿਉਂ ਨਾ ਦਿੱਲੀ ਨੂੰ ਲੰਮਾ ਹੋ ਜੇ ਇਹਨੂੰ ਫਤਿਹ ਕਰਕੇ ਸਰਕਾਰ ਦੀਆਂ ਗੋਡੀਆਂ ਲਵਾ ਕੇ ਭਜਾ ਦੇ